20000 ਕੱਟ ਦੋ, 20000 ਕੱਟ ਦੋ, ਬਾਕੀ ਦੋ। 20000 ਕੱਟ ਦੋ ਤਾਰਾਂ ਦਾ। ਬਾਥਰੂਮ ਜਿੰਨੀ ਤਾਰ ਨਹੀਂ ਪਈ।
ਜਦੋਂ ਮਰਜ਼ੀ ਥੱਪੜ ਮਾਰ ਸਕਦਾ ਤੂੰ ਇਹਦੇ। ਤੂੰ ਵੱਡਾ ਆ।
ਹਾਂ।
ਤੁਹਾਡੇ ਵਾਲ ਮੈਂ ਫੜ ਲਵਾਂ ਜੀ, ਜੇ ਔਖੇ ਹੁੰਦੇ ਆ ਤੁਸੀਂ?
ਨਹੀਂ, ਨਹੀਂ।
ਤੈਨੂੰ ਸਿਆਂ ਦੇ ਰੱਬਿਆਂ ਨਾਲ ਤੈਨੂੰ ਪਾਲਿਆ ਸੀ ਢਿੱਡ 'ਚ ਵੀ।
ਆ ਚੋ ਚੋ ਪੈਂਦਾ ਆ, ਆ ਕਾਸਨੀ ਚੋ ਚੋ ਪੈਂਦੀ ਆ ਮਰੱਬੇ। ਮੈਂ ਤੈਨੂੰ ਇੰਨਾ ਦੱਸਦਾ, ਮੇਰੇ ਪੈਸਿਆਂ 'ਚ ਮੇਰੇ ਨਾਲ ਘਪਲਾ ਨਾ ਕਰੀਂ, ਮੇਰਾ ਪ੍ਰਮਾਤਮਾ ਉੱਪਰ ਬੈਠਾ ਦੇਖਦਾ ਆ। ਮੈਂ ਕੱਲੀ ਕੱਲੀ ਮੱਝ ਵੇਚ ਕੇ ਪੈਸੇ ਪੂਰੇ ਕਰੂੰਗਾ।
ਆ ਦੇਖ ਲੈ, ਉਹੀ ਗੱਲਾਂ ਕਰਦਾ ਹੈ ਨਾ ਇਹ ਕਹਿਣੇ ਵਾਲੀਆਂ, ਹਨਾ? ਉਹ ਵੀ ਏਦਾਂ ਹੀ ਕਹਿੰਦੇ ਆ ਨਾ, ਜਦੋਂ ਕੋਈ ਗੱਲ ਕਰੋ, ਉਹਨੂੰ ਕਹਿ ਦਵੋ ਸਹੀ ਹੈ ਨਾ, ਸਾਡਾ ਤਾਂ ਪ੍ਰਮਾਤਮਾ ਹੈ।
ਪਰ ਪ੍ਰਮਾਤਮਾ ਗਰੀਬਾਂ ਦਾ, ਤੁਹਾਡੇ ਵਰਗੇ ਅਮੀਰ ਲੋਕਾਂ ਦਾ ਨਹੀਂ। ਹਾਂ, ਤੁਸੀਂ ਅਮੀਰ ਲੋਕਾਂ ਨੇ ਗਰੀਬਾਂ ਦੇ ਪੈਸੇ ਦੱਬੇ ਆ, ਮੇਰੇ ਗਰੀਬ ਦੇ ਦੱਬੇ ਆ, ਮੇਰੇ ਪੈਸੇ ਦਿਓ। ਮੈਂ ਤੈਨੂੰ ਸਿੱਧੀ ਗੱਲ ਦੱਸ ਦਿੱਤੀ ਆ।
ਇੱਕ ਮਿੰਟ, ਇਹਨੂੰ ਪੁੱਛੀਂ, ਅੱਗੇ ਪੈਸੇ ਮੇਰੇ ਕੋਲ ਹੁੰਦੇ ਆ?
ਆ ਹੁੰਦੇ ਆ, ਕੀ ਗੱਲ? ਮੈਨੂੰ ਮੇਰੇ ਪੈਸੇ ਚਾਹੀਦੇ ਆ ਬਸ। ਹੁਣ ਨਹੀਂ ਮੈਂ ਘਰੇ ਦੇਣੇ, ਮੈਂ ਹੁਣ ਸਹੁੰ ਖਾ ਲੈਣੀ ਆ, ਪਤਾ ਨਹੀਂ ਮੈਂ ਕਿਹਦੀ ਸਹੁੰ ਖਾ ਲੈਣੀ ਆ, ਪਰ ਜਿਹਦੀ ਵੀ ਖਾਊਂਗਾ ਮੈਂ ਖਾ ਲੈਣੀ ਆ।
ਖਾ ਲਾ, ਮੇਰੀ ਖਾ ਲਾ।
ਮੈਂ ਤੇਰੀ ਨਹੀਂ ਖਾਣੀ।
ਮੇਰੀ ਖਾ ਲਾ।
ਨਹੀਂ, ਤੇਰੀ ਨਹੀਂ ਖਾਣੀ। ਨਹੀਂ, ਤੇਰੀ ਨਹੀਂ ਖਾਣੀ। ਮੈਨੂੰ ਨਹੀਂ ਪਤਾ ਏਦਾਂ ਦਾ ਆ, ਉਦਾਂ ਦੀ ਆ ਮੈਂ। ਤੂੰ ਆ ਪਹਿਲਾਂ ਲੈਣ ਵੇਲੇ ਦੇ ਦੇ ਮਨੀ ਗੋਪੀ, ਦੇਖ, ਮੈਨੂੰ ਪਤਾ ਤੂੰ ਘਰ 'ਚ ਖਰਚਾ ਕਰਦਾ, ਤੂੰ ਪੈਸੇ ਦੇ ਦੇ। ਹੁਣ ਜਦੋਂ ਪੈਸੇ ਲੈਣ ਦੀ ਵਾਰੀ ਆਈ ਆ, ਉਦੋਂ ਆਮਾ ਤੁਸੀਂ ਸਾਰੇ ਪੱਲਾ ਝਾੜਦੇ ਆ।
ਪਤਾ ਹੀ ਨਹੀਂ ਗੋਪੀ ਤੁਹਾਡੇ ਪੈਸਿਆਂ ਦਾ ਨਾ ਮੈਂ
ਤੂੰ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਲਾ ਕਿ ਤੈਨੂੰ ਪਤਾ ਹੀ ਨਹੀਂ ਮੈਂ ਪੈਸੇ ਕਿੱਥੇ ਖਰਚਦਾ ਆ।
ਮੈਨੂੰ ਸਹੁੰ ਲੱਗੇ, ਮੈਨੂੰ ਪਤਾ ਹੀ ਨਹੀਂ ਤੁਸੀਂ ਪੈਸੇ ਕਿੱਥੇ ਖਰਚਦੇ, ਕੀ ਕਰਦੇ, ਮੈਨੂੰ।
ਮੇਰੇ ਸਿਰ ਦੀ ਸਹੁੰ ਖਾ ਲਾ।
ਮੈਂ ਇੰਨੀ ਟੁੱਚੀ ਗੱਲ ਤੇ ਤੇਰੀ ਸਹੁੰ ਨਹੀਂ ਖਾਂਦੀ।
ਹਾਂ, ਹੁਣ ਹਲੇ ਖਾ ਕੇ ਗਈ ਆ, ਹਲੇ 1-2 ਸਕਿੰਟ ਹੋਏ ਤੈਂ ਕਿਹਾ ਮੈਨੂੰ ਸਹੁੰ ਲੱਗੇ, ਮੈਨੂੰ ਤਾਂ ਪਤਾ ਹੀ ਨਹੀਂ ਤੂੰ ਪੈਸੇ ਕਿੱਥੇ ਖਰਚੇ। ਤੇਰੇ ਸਾਹਮਣੇ ਬਿਜਲੀ ਵਾਲੇ ਦੇ ਦਿੱਤੇ, ਉਹ ਸੀਮੈਂਟ ਵਾਲੇ ਦੇ ਦਿੱਤੇ, ਆ ਭੈਣ ਚੋ ਕੱਲੇ ਕੱਲੇ ਦੇ ਔਜਲੇ ਨੂੰ ਦਿੱਤੇ।
ਮਨੀ, ਬਿਜਲੀ ਵਾਲੇ ਦੇ ਇਹਦੇ ਕਮਰੇ ਦੇ ਵੀ ਵਿੱਚੇ ਤਾਰਾਂ ਦੇ ਦਿੱਤੇ, ਸਾਰੇ ਕਾਲਾ ਮਾਲਾ ਕਰੀ ਜਾਂਦਾ ਵਿੱਚੇ ਹੀ। ਬਾਅਦ ਚ ਕਹਿੰਦਾ ਮੈਂ ਮੇਰੇ ਪੁੱਛੀ, ਪੁੱਛੀ, ਪੁੱਛੀ।
ਓ ਭੈਣ। 20000 ਕੱਟ ਦੋ, 20000 ਕੱਟ ਦੋ, ਬਾਕੀ ਦੋ। 20000 ਕੱਟ ਦੋ ਤਾਰਾਂ ਦਾ। ਬਾਥਰੂਮ ਜਿੰਨੀ ਤਾਰ ਨਹੀਂ ਪਈ।
ਸਾਲੇ ਨੇ ਅੱਧੇ ਬਾਥਰੂਮ ਮੇਰੇ ਪੈਸਿਆਂ 'ਚ ਬਣਾ ਲੈਣਾ ਆਪਣਾ ਵੀ।
ਆਹ ਸੀਟਾਂ ਕਿੰਨੀਆਂ ਮਹਿੰਗੀਆਂ।
ਮੈਂ ਇਹਨਾਂ ਦੱਸਤਾ, ਏਦਾਂ ਵੀ ਮੈਂ ਨਾ ਦੇਊਂਗਾ ਦਰਸੀਸ। ਤੁਹਾਡੀਆਂ 100 ਪੁਸ਼ਤਾਂ ਯਾਦ ਰੱਖੂਗੀਆਂ। ਮੇਰੇ ਪੈਸੇ ਦੇ ਦਿਓ, ਮੇਰੇ ਪੈਸੇ ਦੇ ਦਿਓ ਬਸ, ਮੇਰੇ ਪੈਸੇ ਦੇ ਦਿਓ, ਦਰਸੀਸ ਦੇ ਦੂੰ ਮੈਂ ਪੂਰੀ।
ਜੰਮਿਆ ਤੂੰ, ਜਿਹੜੀਆਂ ਉਹ ਦਿੰਦੇ ਆ ਦਰਸੀਸਾਂ।
ਤੇ ਤੇਰਾ ਹੀ ਖਾਨਦਾਨ ਆ, ਨਾ ਜਮਾਉਂਦੀ ਆ। ਉਹ ਤਾਂ ਵੀ ਉੱਥੇ ਭੁੱਖਾ ਹੀ ਮਾਰਿਆ, ਇੱਥੇ ਮੇਰੀ ਬੀਬੀ ਕੋਲ ਰੱਖਦੀ, ਦੁੱਧ ਦੁੱਧ ਮਿਲਦਾ ਪੀਣ ਨੂੰ।
ਤੈਨੂੰ ਤਾਂ ਸਵਾ ਮਹੀਨਾ ਵੀ ਨਹੀਂ ਕੰਮ ਦਿੱਤਾ, ਜੇ ਬੀਬੀ ਲੈ ਆਈ ਸੀ, 13 ਦਿਨਾਂ ਤੇ ਲੈ ਆਈ ਸੀ।
ਤੇ ਜਦੋਂ ਤੇਰੇ ਢਿੱਡ 'ਚ ਸੀ, ਤੂੰ ਤਾਂ ਉਦੋਂ ਭੁੱਖੀ ਸੀ।
ਉਦੋਂ ਤਾਂ ਮੈਂ ਇੱਥੇ ਹੀ ਸੀ, ਤੂੰ 4 ਦਿਨ, ਮਹੀਨਾ ਕੁ ਪਹਿਲਾਂ ਗਈ ਸੀ।
ਉਦੋਂ ਪੋਛਣ ਅਧੂਰਾ ਰਹਿ ਗਿਆ ਜਿਹੜਾ ਰਹਿ ਗਿਆ। ਤਦੇ
ਨੀ। ਤੈਨੂੰ ਸਿਆਂ ਦੇ ਰੱਬਿਆਂ ਨਾਲ ਤੈਨੂੰ ਪਾਲਿਆ ਸੀ ਢਿੱਡ 'ਚ ਵੀ।
ਆ ਚੋ ਚੋ ਪੈਂਦਾ ਆ, ਆ ਕਾਸਨੀ ਚੋ ਚੋ ਪੈਂਦੀ ਆ ਮਰੱਬੇ ਦੀ, ਆ ਕਾਸਨੀ, ਆ ਦੇਖੀ ਤਦੇ ਸਾਲੀ ਕਾਸਨੀ ਚੋ ਚੋ ਪੈਂਦੀ ਮਰੱਬਿਆਂ ਦੀ। ਆ ਸੇ ਵਰਗਾ ਮੂੰਹ, ਕੇਲੇ ਦੀ ਸ਼ਕਲ ਦੇ ਨਾਲ ਦਾ ਮਿਲਦਾ ਮੇਰੀ ਸ਼ਕਲ।
ਤੈਨੂੰ ਤਾਂ ਕੰਜਰਾ ਮਸੀਂ ਲਿਆ ਸੀ।
ਮੈਂ ਤਦੇ ਮੇਰੇ ਪੈਸੇ ਦੱਬ ਲੈ, ਜੇ ਮਸੀਂ ਲਿਆ ਸੀ ਤਦੇ ਪੈਸਾ ਦੱਬ ਲਿਆ ਮੇਰਾ ਕੱਲਾ ਕੱਲਾ ਮੇਰਾ ਹਾਂ।
ਮਨੀ ਪੈਸੇ ਦੇ ਕੇ ਇਹਨੂੰ ਪਰੇ ਕਰ ਜਿਹੜੇ ਹੈਗੇ ਇਹਦੇ ਪੈਸੇ।
ਮੇਰੇ ਦੇ ਦਿਓ। ਗਰੀਬ ਬੰਦਾ, ਮੇਰੇ
ਆਹੋ, ਇਹਨੂੰ ਪਰੇ ਕਰ।
ਮੈਂ ਕਿੱਥੋਂ ਦੇ ਦੇਵਾਂ?
ਪੈਸੇ ਦੇ ਦਿਓ।
ਮੈਂ ਕਿੱਥੋਂ ਦੇਵਾਂ ਵੀ ਇਹਨੂੰ ਪਤਾ ਹੀ ਕਿੱਥੋਂ ਇਹਨੂੰ ਆਉਣੇ ਉੱਤੋਂ ਲੈ ਲਵੇ। ਸਾਡਾ ਘਰ ਸਿਰ ਖਾਧਾ ਆਰਾਮ ਦੇ ਨੇ।
ਤੇ ਤੂੰ ਕਿੱਦਾਂ ਕਿਹਾ ਮੁੱਕਰ ਕੇ ਆ ਲੈ, ਮੇਰੇ ਕੋਲ ਕੱਲੀ ਕੱਲੀ ਚੀਜ਼ ਲਿਖੀ ਪਈ ਆ।
ਲਿਖੀ ਪਈ ਆ।
ਤੁਹਾਨੂੰ ਉਸ ਪ੍ਰਮਾਤਮਾ ਦੀ।
ਆ ਕਮਰੇ ਦੇ ਕੱਢ ਵਿੱਚੋਂ।
ਉਹ ਕਮਰੇ ਦੀ ਤਾਂ ਪਾਏ ਨਹੀਂ, ਆ ਦੇਖੋ।
ਅਸੀਂ ਪੈਸੇ ਦੇਖੋ ਆਪਣਾ ਕਮਰਾ ਨਹੀਂ ਕਰਵਾਇਆ ਅਸੀਂ।
ਆ
ਤੂੰ ਸਾਲਾ ਆਪਣਾ ਬਾਥਰੂਮ ਬਣਾ ਲਾ
ਪੁੱਛ ਲੈ ਮਨੀ ਨੂੰ।
6000
ਤੇ ਆਪਣਾ ਕਮਰਾ ਬਣਾ ਲਾ ਸਾਡੇ ਸਿਰੋਂ।
ਸੰਗ ਦਾ ਸਮਾਨ ਅੱਟੀ।
ਇਹਦਾ ਕਿੰਨਾ ਸੋਹਣਾ ਸੂਤ ਆਇਆ ਵਿੱਚ ਹੀ ਘਰ ਵਾਲਾ ਕਰੀ ਗਿਆ।
ਸਾਲਾ ਲਿਖਣਾ ਨਹੀਂ ਆਉਂਦਾ। ਅੰਮਾ ਮੈਂ ਇੰਨਾ ਤੈਨੂੰ ਦੱਸਤਾ ਵੀ ਮੈਂ ਚੱਲ ਠੀਕ ਆ, ਮੈਂ ਮਰ ਜੂ ਪੈਸੇ ਪਿੱਛੇ ਤਾਂ ਮੈਂ ਮਰੇ ਜਾਊਂਗਾ। ਸਿੱਧੀ ਗੱਲ ਆ, ਮੈਂ ਮਰ ਜਾਣਾ ਜੇ ਤੁਸੀਂ ਮੇਰੇ ਪੈਸੇ ਨਹੀਂ ਦਿੱਤੇ। ਮੈਂ ਤੈਨੂੰ ਇੰਨਾ ਦੱਸ ਦਿੱਤਾ, ਮੈਂ ਪੈਸੇ ਪਿੱਛੇ ਨਾ ਮੈਂ ਧੀ ਦਾ, ਨਾ ਮੈਂ ਪੁੱਤ ਦਾ, ਨਾ ਪੇ ਦਾ, ਨਾ ਮਾਂ ਦਾ, ਮੈਂ ਆਪਣੀ ਜਨਾਨੀ ਦਾ ਵੀ ਨਹੀਂ ਹੋਣਾ। ਪੈਸੇ ਪਿੱਛੇ ਨਹੀਂ, ਨਾ 10 ਦੇਣੇ ਆ, ਨਾ 10 ਵਾਧੂ ਲੈਣੇ ਆ।
ਆਪਣੀ ਜਨਾਨੀ ਦਾ ਵੀ ਨਹੀਂ ਹੋਣਾ ਪੈਸੇ ਪਿੱਛੇ ਕਹਿੰਦਾ।
ਸਿੱਧੀ ਗੱਲ ਆ। ਮੈਂ ਇੰਨਾ ਯਾਰ ਦੌਰ ਫਿੱਟੇ ਮੂੰਹ ਪੈਣ ਮਾਵੇ, ਮੈਨੂੰ ਦੌਰ ਫਿੱਟੇ ਨੂੰ ਨਹੀਂ, ਮੈਨੂੰ ਸਾਲੇ ਕਾਲੇ ਮਾਲੇ ਚੰਗੇ ਲੱਗਦੇ।
ਜਿੱਦਣ ਮਾਂ ਚਲ ਗਈ ਫੇਰ ਪਤਾ ਲੱਗਣਾ ਤੈਨੂੰ।
ਜਿੱਦਣ ਪੁੱਤ ਚੱਲ ਗਿਆ ਤੈਨੂੰ ਫੇਰ ਪਤਾ ਲੱਗਣਾ।
ਮੈਂ ਜੁੱਤੀ ਧੱਕ ਦਊ ਮੂੰਹ ਚ ਦੇ ਮੂੰਹ ਤੇ ਮਾਰ ਕੇ ਦੀ।
ਅੱਛਾ ਤਾਂ ਤੁਹਾਡੇ ਨਹੀਂ ਕੁਛ ਇਦਾਂ ਦਾ ਕਰਨ ਵਾਲਾ ਆ।
ਅਸੀਂ ਸਿਆਣੇ ਹੋਏ ਆ ਹੁਣ।
ਸਾਡੇ ਕਿਹੜੇ ਇੱਥੇ ਭੈਣ ਦੇ ਯਾਰ ਚੜ੍ਹਦੀ ਜਵਾਨੀ ਆ, ਸਾਡੇ ਵੀ 30 ਟੱਪ ਗਏ, ਬਸ ਰਹਿ ਗਏ ਗੋਡੇ, ਸਾਡੇ ਵੀ ਜਾਂਦਾ ਲੱਗਾ ਕੰਮ।
ਹਾਂ, ਠੀਕ ਆ।
ਉਹ ਗੱਲਾਂ ਹੁਣ ਨਹੀਂ ਰਹੀਆਂ ਪਹਿਲਾਂ ਵਾਲੀਆਂ।
ਕੁੜੀਆਂ ਵੀ ਨਹੀਂ ਦੇਣੀਆਂ ਕਿਸੇ ਨੇ, ਦੇਖ ਲਿਓ ਹੁਣ ਤੁਸੀਂ।
ਕੁੜੀਆਂ ਅਸੀਂ ਲੈਣੀਆਂ ਹੀ ਨਹੀਂ, ਅਸੀਂ ਘਰ ਜਵਾਈ ਬਣਨਾ।
ਕਿਉਂ, ਕੀ ਗੱਲ, ਤੁਹਾਡੇ ਘਰ ਕੁਛ ਹੈ ਨਹੀਂ?
ਤਾਂ ਹੁਣ ਉਹ ਤੁਸੀਂ ਰੁਪਈਏ ਰੁਪਈਏ ਪਿੱਛੇ ਇੱਕ ਦੂਜੇ ਦਾ ਸਿਰ ਪਾੜਨ ਨੂੰ ਫਿਰਦੇ ਆ।
ਭੁੱਖੇ ਨੰਗੇ ਆ? ਉਹ ਤਾਂ ਚੱਲ ਹਿਸਾਬ ਕਿਤਾਬ ਕਰਦਾ ਏ।
ਆਹ ਲੈ ਲੈ ਹਿਸਾਬ ਕਿਤਾਬ, ਤੁਸੀਂ ਮੇਰੇ ਪੈਸੇ ਦੱਬੇ, ਕੱਲ ਨੂੰ ਮੇਰੀ ਜਨਾਨੀ ਦੇ ਦੱਬੂਗੇ। ਮੈਂ ਨਹੀਂ, ਮੈਂ ਲਾ ਲਿਆ ਹਿਸਾਬ ਕਿਤਾਬ।
ਭੁੱਖੀ ਨਹੀਂ ਮੈਂ ਤੇਰੇ ਪੈਸਿਆਂ ਦੀ, ਇੰਨੇ ਜੋਗੀ ਮੈਂ ਹੈਗੀ ਆ, ਹੈਗੀ ਆ ਮੈਂ ਇੰਨੇ ਜੋਗੀ।
ਨਾ ਤੇਰੀ ਜਨਾਨੀ ਦੀ, ਹਾਂ, ਨਾ ਤੇਰੀ ਜਨਾਨੀ ਦੀ।
ਜਿਗਰਾ ਮੇਰਾ ਧੰਨ ਜਿਹੜਾ 14 ਲੱਖ ਦੇ ਕੇ ਚੁੱਪ ਕਰਕੇ ਬਹਿ ਗਈ, ਉਹ ਵੀ ਜਿਗਰਾ ਦੇਖੋ ਮੇਰਾ। ਤੁਸੀਂ ਸੌ ਸੌ ਨੂੰ ਰੋਂਦੇ ਆ।
ਓਏ ਹਜ਼ਾਰਾਂ ਨੂੰ, ਸੌ ਸੌ ਨੂੰ ਨਹੀਂ, ਹਜ਼ਾਰਾਂ ਨੂੰ।
ਮੈਂ 14, ਨਹੀਂ, ਜਿਗਰਾ ਦੇਖ ਮੇਰਾ, 14 ਲੱਖ ਦਿੱਤਾ ਮੈਂ ਕਢਾ ਕੇ, 14 ਲੱਖ।
ਹਾਂ, 14 ਲੱਖ ਵਿੱਚ ਜ਼ਮੀਨ ਵੀ ਤਾਂ ਇਹੀ ਲਈ ਆ।
ਮੈਂ ਨਹੀਂ ਲਈ, ਉਹ ਤੁਹਾਡੇ ਨਾਂ ਕਰਾਈ ਹੈ ਦੋਨਾਂ ਦੇ, ਮੇਰੇ ਨਾਂ ਨਹੀਂ ਹੈਗੀ।
ਉਹ ਤਾਂ ਤੁਹਾਡਾ ਫਰਜ਼ ਆ ਮਾਪੇ ਦਾ।
ਹਾਂ,
ਮੇਰੀ ਗੱਲ ਸੁਣੋ, ਤੁਸੀਂ ਯਾਰ ਸੰਧੂਰ ਪੁੱਠਾ ਕਾਹਤੇ ਪਵਾਇਆ ਪਹਿਲਾਂ ਮੈਨੂੰ ਇਹ ਦੱਸੋ। ਨਹੀਂ, ਇਹ ਗਾਣਾ ਤਾਂ ਸੁਣਾ ਦਿਓ, ਪਿਆਰ ਬਹੁਤ।
ਅੰਕਲ, ਜਦੋਂ ਮਰਜ਼ੀ ਥੱਪੜ ਮਾਰ ਸਕਦਾ ਤੂੰ ਇਹਦੇ, ਤੂੰ ਵੱਡਾ ਆ, ਠੀਕ ਹੈ, ਜਦੋਂ ਤੇਰਾ ਦਿਲ ਕਰੂਗਾ।
ਹਾਂ ਹਾਂ ਹਾਂ, ਹੀ ਭਰਾ ਦੇ ਆ ਜਿਹੜੀ ਹੱਥ 'ਚ ਵਾ।
ਯਾਰ ਹੁਣ ਚਾਚਾ ਇਹ ਤੁਸੀਂ ਯਾਰ ਮੇਰੇ ਚਪੇੜਾਂ ਮਾਰੂ ਕਿ ਤਰਸ ਨਹੀਂ ਆਊਗਾ?
ਚਾਚਾ, ਚਾਚਾ ਵਿਆਹ ਹੋਇਆ?
ਹਾਂ,
ਹੋਇਆ, ਕੱਲ ਜਨਾਨੀ ਉਹਦੀ ਪਾਉਂਦੀ ਸੀ।
ਹੋਇਆ, ਹੋਇਆ ਵਿਆਹ ਦਾ। ਇੱਕ ਦਾ ਪੌਂਖਾ ਚੰਗਾ ਨਹੀਂ ਹੁੰਦਾ ਵਿਆਹ ਵਾਲਾ।
ਹੋਇਆ।
ਆਹ ਦੇਖ ਮੁੰਡੇ ਕੁਆਰੇ ਲਾਏ, ਮੈਂ ਤਾਂ ਲਾਇਆ, ਅਸੀਂ ਕੁਆਰੇ ਆ।
ਹਾਂ।
ਵਿਆਹ ਬੰਦਾ ਪੌਂਖਾ ਬਹੁਤ ਮਾੜਾ ਆ।
ਕੀ ਗੱਲ ਓਏ, ਕਾਹਤੇ?
ਮੇਰਾ ਭਰਾ ਹਿਸਾਬ ਕਰੀਏ ਆਪਾਂ ਸਵੇਰੇ, ਮੇਰਾ ਵੀਰ ਨਾ ਆਏਗੀ।
ਨਹੀਂ ਜਾਨ, ਤੁਸੀਂ ਮੇਰੀ ਗੱਲ ਸੁਣੋ ਕਿ ਉਹ ਸਲਮਾਨ ਖਾਨ ਦਾ ਠੇਕਾ ਮਾਰਿਆ, ਵਾਲਾਂ ਦਾ ਠੇਕਾ ਮਾਰਿਆ। ਮੇਰੀ ਗੱਲ ਸੁਣੋ, ਪਿਆਰ ਬਹੁਤ ਹੈ। ਆ ਮਾੜੀ ਖਬਰਦਾਰ ਤਾਂ ਪੁੱਛ ਲਓ।
ਮੂੰਹ ਤੇਰਾ ਚੂਸੀ ਗੱਟ ਕਰ ਗਿਆ ਆ, ਬਦਮਾਸ਼ਾਂ ਵਾਲੀਆਂ ਫੀਲਿੰਗਾਂ ਲੈਣ ਡਿਆ ਆ। ਕੀ ਹੋਇਆ? ਵਾਲੀਬਾਲ ਦਾ ਪਲੇਅਰ ਸੀ ਉਹ ਸਾਲਿਆ। ਕੰਨ ਕਿੰਨੇ ਗੰਦੇ ਭੈਣ ਚ, ਤੌਲੀਆ ਤੂਲੀਆ ਫੇਰ ਲਿਆ ਕਰੋ ਨਹਾ ਕੇ। ਮੇਰੀ ਗੱਲ ਸੁਣ ਲੈ।
ਹਾਂਜੀ।
ਚਲੋ ਘਰ ਨੂੰ। ਤੇਰੇ ਯਾਰ ਕੇ ਬੰਕ ਬੁੰਕ ਮਾਰ ਕੇ, ਓਏ ਚਿੜੀ ਆ। ਓਏ ਓਰਿਆ, ਓ ਚੜਮਕ ਓਰਿਆ, ਸਾਲਿਆ ਕੋੜ ਕਰ ਲੈ ਯਾਰ ਕੇ ਤੇਰੀਆਂ ਲੱਤਾਂ ਆ, ਮੈਂ ਤਾਂ ਇਹ ਸਮਝ ਲਿਆ ਤੇ ਵਿਆਹ ਵਰਿਆ। ਚਲਾ ਆ ਇੱਧਰ ਆ, ਉਹ ਆ ਜਾ, ਓਏ ਇਹਨੂੰ ਸਮਝਾ ਮਾੜਾ ਜਿਹਾ। ਲਾ ਪਿਆ। ਉਹ ਫੋਟੋ ਮੰਗਾ ਦੇਣਾ, ਫੋਟੋ ਪਹਿਲੇ ਤੇਰੀ ਵੀ ਖਿਲਾਉਣੀ ਆ, ਪਹਿਲਾਂ ਇੱਧਰ ਤੈਨੂੰ ਦਿਖਾਉਣਾ ਜਿਨ੍ਹਾਂ ਨੇ ਸਲਮਾਨ ਖਾਨ ਨਾਲ ਠੇਕਾ ਮਾਰਿਆ। ਆ ਦੇ ਇਹਨਾਂ ਨੇ ਇਹ ਕਿਹਾ ਆ, ਸਲਮਾਨ ਖਾਨ ਦੀਆਂ ਫਸਟ ਕਾਪੀਆਂ ਲਾਂਚ ਕਰ ਰਹੀਆਂ ਆ, ਇੱਥੋਂ ਸ਼ੁਰੂ ਹੋ ਰਹੀਆਂ ਆ। ਤੁਸੀਂ ਮੇਰੀ ਗੱਲ ਸੁਣ ਲਓ, ਆ ਪੀਕੇ ਫਿਲਮ ਦਾ ਅਮੀਰ ਖਾਨ ਬਣਾਇਆ ਆ। ਹੈਂ? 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 ਫੇਰ ਉਹ ਸੱਚੀ ਕਹਿਣਾ, ਸੱਲੂ ਬਾਈ ਦੀ ਕਸਮ, ਐਨ ਉਹਦੇ ਵਰਗੇ ਲੱਗਦੇ ਜਿਵੇਂ ਚਾਚੇ ਦੇ, ਤਾਏ ਦੀ, ਭੂਆ ਦੇ, ਮਾਸੀ ਦੇ, ਫੁੱਫੜ ਦਾ, ਗਵਾਂਢੀਆਂ ਦਾ ਮੁੰਡਾ ਹੁੰਦਾ।
ਦੋ ਆ ਗੱਭੇ ਰੱਖੀਆਂ।
ਲਾਈਟਾਂ ਹੈ, ਤਾਰਾਂ ਹੈ ਕਿੱਥੇ ਆ?
ਵਿੱਚ ਵਾ ਤਾਰਾਂ ਭਾਜੀ।
ਕੱਢੋ, ਕੱਢੋ।
ਖੋਲ ਕੇ ਦੇਖੋ ਭਾਜੀ।
ਉਹ ਮੇਰੀ ਗੱਲ ਸੁਣ ਲਾ, ਉਹਨੇ ਦਵਾ ਦਵੂ ਪੀ ਲੈਣੀ ਆ ਸਾਲਿਆ। ਉਹਦਾ ਇੱਥੇ ਸਿਰ ਫੜ ਕੇ ਸਾਡੇ ਕੋਲ ਬਹਿ ਗਿਆ, ਸਾਡੇ ਕੋਲ ਸਿਰ ਆਹ ਏਦਾਂ ਬਹਿ ਗਿਆ, ਇੱਥੇ ਆਇਆ। ਐ ਨਾ ਕੀ ਹੋ ਗਿਆ? ਆਹ ਰੈਡੀ ਕਹਿੰਦਾ ਗੱਲ ਆ, ਕੋਈ ਨਕਸ਼ਾ ਨਾ ਦਿੱਤਾ ਮੈਨੂੰ, ਵਾਸਤਾ ਨਾ ਕਹਿੰਦਾ, ਮੈਨੂੰ ਕਹਿੰਦਾ ਤਾਰਾਂ ਪਾ ਦੇ। ਹੁਣ ਕਹਿੰਦਾ ਮੇਰਾ ਹੁੰਦਾ, ਮੇਰੇ ਤੋਂ ਤਾਰਾਂ ਨਹੀਂ ਨਿਕਲਣੀਆਂ ਕਹਿੰਦਾ ਇਹ। ਮੈਂ ਕਿਹਾ ਮੌਲਿਆ ਕਿਉਂ ਡਿਪਰੈਸ਼ਨ 'ਚ ਜਾਂਦਾ? ਨਹੀਂ ਭਾਜੀ, ਆਹ ਦੇਖੋ ਮੈਂ ਇੱਥੇ ਸੀਲਿੰਗ ਕੀਤੀ ਆ ਕਿ ਅਗਲੇ ਨੇ ਮੈਨੂੰ ਆਂਦਾ ਮਾਤਾ, ਅਗਲੇ ਨੇ ਮੈਨੂੰ ਇਦਾਂ ਦਿੱਤਾ।
ਉਹ ਇਹ ਕਹਿੰਦੇ ਇੱਕ ਇੱਕ ਤਾਰ ਘੁਮਾਉਂਦਾ, ਉਹਦੇ ਚ ਜੋੜ ਕੱਢੀ ਜਾਂਦਾ ਛਿੱਲ ਕੇ।
ਤੂੰ ਭੈਣ ਚੋ ਸਾਰੇ ਪਿੰਡ ਪਾਤੀਆਂ।
ਉਹ ਮੈਤਰੀ ਕਹਿੰਦਾ। ਮੈਤਰੀ ਕਿੱਦਾਂ ਕਹਿੰਦਾ ਸੀ, ਤਾਰ ਕਿੱਦਾਂ ਘੁਮਾਉਂਦਾ ਇਹ?
ਤੁਸੀਂ ਬੰਦਾ ਡਿਪਰੈਸ਼ਨ 'ਚ ਭੇਜ ਦੇਣਾ।
ਨਹੀਂ, ਤੂੰ ਕਿੱਦਾਂ ਕਹਿੰਦਾ ਸੀ ਸਵੇਰੇ? ਕਿੱਦਾਂ?
ਸਿੰਗਲ ਤਾਰ ਪਾ ਕੇ ਇੱਥੇ ਲੰਬੀ, ਉਹ 'ਚ ਡੱਬੀਆਂ ਕੱਢ ਲੈਣੇ, ਉੱਤੋਂ ਜਿੱਥੇ ਮਰਜ਼ੀ ਤਾਰ ਕੱਢੀ ਜਾਂਦਾ।
ਤੂੰ ਕੀ ਕੀਤਾ?
ਇੰਨੇ ਪੁਆਇੰਟ, ਇੰਨੇ ਪੁਆਇੰਟ।
ਤੂੰ ਕੀ ਕੀਤਾ? ਮੇਰੀ ਗੱਲ ਸੁਣ, ਇੰਨੀਆਂ ਕਿਸੇ ਦੇ ਪਿੰਡ ਦੇ
ਇੱਕ ਮਿੰਟ ਹੋਰੀ ਮੈਨੂੰ ਸੁਣ ਤਾਂ ਲੈਣ ਦੇ, ਤੈਂ ਇੰਨੀਆਂ ਤਾਰਾਂ ਕਾਹਦੇ ਪਾਈਆਂ?
ਜਿੰਨੀਆਂ ਤੁਸੀਂ ਪਵਾਈਆਂ ਉਨੀਆਂ।
ਨਹੀਂ, ਨਹੀਂ, ਉਹ ਕਹਿੰਦਾ ਡੱਬੀ ਪਾ ਦਿੰਦਾ।
ਡੱਬੀ ਭਾਜੀ ਤਾਂ ਬਹੁਤ ਕੁ ਕਹਿੰਦਾ ਹੈ।
ਉਹਦਾ ਕਿ ਏਦਾਂ ਪਾਉਣੀ ਕਾਹਤੇ ਨਹੀਂ ਚਾਹੀਦੀ ਸੀ ਡੱਬੀ ਭਾਈ ਦਾ ਕੋਈ?
ਡੱਬੀਆਂ ਲਿਆ ਦਿਓ, ਪਾ ਦਿੰਦੇ, ਹੁਣ ਪਾ ਦਿੰਦੇ।
ਫਟੇ ਹਾਲ ਤੇਰੇ ਇਹੋ ਜਿਹੇ ਦੇ। ਮੇਰੀ ਗੱਲ ਸੁਣ, ਇੰਨੀਆਂ ਤਾਂ ਤਾਰਾਂ ਕਿਸੇ ਪਿੰਡ ਦੇ ਟਰਾਂਸਫਾਰਮ ਤੇ ਨਹੀਂ ਹੁੰਦੀਆਂ ਜਿੰਨੀਆਂ ਤੂੰ ਇੱਥੇ ਸਾਡੇ ਘਰੇ।
ਕਹਿੰਦਾ ਮੈਂ ਚਾਰ ਪੈਸੇ ਮਿਲੇ, ਮੈਂ ਕਿੰਨੇ ਦਾ? 250 ਰੁਪਏ ਦਾ। 50,000 ਲਵਾ ਤਾ, 250 ਰੁਪਏ ਨਹੀਂ ਲਵਾਇਆ।
ਮੋਲੇ 50,000, 50,000 ਦੀਆਂ ਤਾਰਾਂ।
ਸਾਲਾ 50,000 ਚ ਭੈਣ ਚੋ ਲਾਕਡਾਊਨ ਚ ਵਿਆਹ ਹੋ ਜਾਂਦੇ ਸੀ, 50,000 ਚ ਤੇ ਤਾਰਾਂ ਹੀ ਪਾਈ ਆ। ਮੈਨੂੰ ਪਤਾ ਕਮੇਟੀ ਚੱਕ ਚੱਕ ਲੈ ਜਾਓ, ਮੈਂ ਚੱਕ ਆ।
ਆ ਜਾ ਹੁਣ, ਉਹਨੂੰ ਤਾਰਾਂ ਦੱਸ ਦੋ ਕਿੱਥੇ ਪਾਉਣੀਆਂ, ਆ ਜਾਓ।
ਆ ਜਾ, ਆ ਜਾ ਇੱਧਰ ਆ, ਗੱਲ ਤਾਂ ਸੁਣ। ਆ ਉਹ ਰਿਆ ਮੌਲੇ, ਸਾਲਾ ਆਉਂਦਾ ਬਾਅਦ ਚੋਂ, ਚਾਹ ਪਹਿਲਾਂ ਦੋ ਇਹਨੂੰ। ਓਏ ਮੌਲੇ।
ਇੱਥੇ ਤਾਰਾਂ ਪਾਉਣੀਆਂ ਏਦਾਂ। ਮੇਰੇ ਦਿਲ ਤੇ ਸੱਟ ਲੱਗੀ ਆ। ਕਹਿੰਦਾ।
ਲੈ ਮੇਰੀ ਗੱਲ ਸੁਣ ਉਰੇ ਆ।
ਹਾਂਜੀ।
ਤੇਰਾ ਉਸਤਾਦ ਆ?
ਹਾਂ।
ਉਸਤਾਦ ਨੂੰ ਤੂੰ ਉਹ ਤੋਂ ਬਾਜਾ ਸਿੱਖਿਆ ਹੈ? ਮੈਂ ਕਹਿੰਦਾ ਉਸਤਾਦ ਹੋ ਰਿਹਾ ਆ ਯਾਰ, ਆਹ ਨਕਸ਼ਾ ਦੇਖ ਲੈ।
ਭਾਈ ਇੱਧਰ ਆ ਯਾਰ।
ਹਾਂ।
ਆ ਟੋਟਲ ਹੋ ਗਿਆ ਨਾ, ਸੈਂਟਰ 'ਚ ਆਪਣਾ ਬੰਨਾ ਠੀਕ ਆ।
ਇਹ ਕੀ ਹੈ?
4 ਇੰਚ ਦਾ। ਜੇ ਤੁਹਾਨੂੰ ਦੱਸਤਾ ਫੇਰ ਤੁਸੀਂ ਸਾਨੂੰ ਥੋੜੀ ਸੱਦਣਾ।
ਦੇਖ ਲਾ ਮੋੜਿਆ, ਬੇਇੱਜ਼ਤੀ ਲਾਜ ਲਾਈ ਪਈ ਆ ਸਕੂਟਰੀ ਤੇ, ਏਡਾ ਸਰਪੰਚ ਲਿਖਿਆ, ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਵੋਟ ਪਾਈ ਆ ਕਿ ਗੋਦ ਲਏ ਆ।
ਆਪ ਕਹਿੰਦੇ ਦਾਣੇ ਲੈਣ ਗਿਆ ਭਾਈ।
ਹਾਂ।
ਸਰਪੰਚ ਦਾਣੇ ਲੈਣ ਆਪ ਜਾਊਗਾ ਤਾਂ ਫੇਰ ਬਸ। ਆਹ ਚਾਰ ਰੀਲਾਂ ਬਣਾਉਣੀਆਂ ਏਦਾਂ, ਠੀਕ ਆ?
ਕਿੱਥੇ ਬਣਾਉਣੀਆਂ ਇਹਨਾਂ?
ਉਹ ਉੱਥੇ ਉੱਪਰ।
ਉਹ ਨਾਲੇ ਕਹਿੰਦਾ ਇਹ ਤਾਂ ਮਿੱਟੀ ਫਸ ਜਾਣੀ ਵਿੱਚ ਇਹਨਾਂ ਦੇ।
ਕੁਛ ਨਹੀਂ ਫਸਣਾ, ਠੀਕ ਆ? ਓਕੇ। ਇਹਦੇ ਵਿੱਚ ਪ੍ਰੋਫਾਈਲ ਲਾਈਟ ਦੇਣੀ ਆ ਆਪਾਂ ਐਲ ਸ਼ੇਪ 'ਚ, ਠੀਕ ਆ? ਚਾਰਾਂ 'ਚ।
ਹਾਂਜੀ।
ਓਕੇ। ਤੇ ਚਾਰ ਦੋ ਇੱਥੇ ਦੇ ਦੋ, ਚਾਰ ਲਾਈਟਾਂ।
ਠੀਕ ਹੈ।
ਛੇ ਕਹਿੰਦਾ ਛੇ ਦੇਣੀਆਂ, ਛੇ ਦੇ ਚਾਰ ਦੇ ਦੀ।
ਜਿਹੜਾ ਸੋਹਣਾ ਲੱਗਦਾ
ਛੇ ਲਾਈਟਾਂ ਦੇ ਦੋ। ਸੈਂਟਰ 'ਚ ਪੱਖਾ ਹੈ।
ਫੇਰ ਰੱਖਣਾ ਜਿਹੜੀਆਂ ਸਾਈਡਾਂ ਤੇ ਆ।
ਹਾਂ, ਨਹੀਂ ਨਹੀਂ, ਚਾਰ ਲਾਈਟਾਂ ਦਾ ਇੱਕ ਰੱਖ ਦੋ, ਦੋ ਦਾ ਇੱਕ ਰੱਖ।
ਨਹੀਂ, ਆਹ ਵਾਲੀਆਂ ਭਾਜੀ।
ਇਹ ਤਾਂ ਇੱਕੋ ਹੀ ਤੇ ਜਗੂਗੀਆਂ ਸਾਰੀਆਂ।
ਇਹਨਾਂ ਦੋਨਾਂ ਦਾ ਇੱਕ ਕਰਦੇ ਸੁੱਚ, ਇਹਨਾਂ ਦਾ ਇੱਕ ਕਰਦੇ, ਬਸ ਗੱਲ ਮੁੱਕੀ। ਇੰਨੀ ਨਾਲੇ ਮੇਰੀ ਗੱਲ ਸੁਣ ਲੈ।
ਸੈਂਟਰ 'ਚ ਲਾਈਟਾਂ ਦੇ ਦਿੱਤੀਆਂ।
ਛੇ ਲਾਈਟਾਂ ਦੇਣੀ ਸੈਂਟਰ।
ਹੈ?
10 ਕੋਲ ਦੇ ਲਾਈਟਾਂ।
ਪਾਪੇ ਦਾ ਰਾਜ ਆ।
ਪ੍ਰੋਫਾਈਲਾਂ ਦੇ ਦਿੱਤੀਆਂ ਨਾ ਨਾਲ।
ਪ੍ਰੋਫਾਈਲ ਦੇਣ ਲੱਗਾ?
ਹਾਂ।
ਹਾਂ, ਬਾਹਰ ਲੁੱਕ ਵਧੀਆ ਬਣਾ ਦੇ, ਅੰਦਰ ਦੇਸੀ ਕੰਮ ਕਰਦੇ।
ਅੰਦਰ ਕਿਉਂ ਨਹੀਂ ਪ੍ਰੋਫਾਈਲ ਲੱਗਣੀ? ਲੱਗਣੀ ਆ ਅੰਦਰ ਪ੍ਰੋਫਾਈਲ।
ਮੇਰੀ ਗੱਲ ਸੁਣ ਲਓ ਸਲਮਾਨ ਖਾਨ ਛੋਟੇ ਦੇ ਭਰਾ, ਮੇਰੀ ਗੱਲ ਸੁਣ। ਇਹਨੂੰ ਇਹ ਦੱਸ ਤਾਰ ਕਿੱਦਾਂ ਪਾਉਣੀ ਆ, ਇਹ ਦੱਸ।
ਉਹ ਹੁਣ ਪਾਊਗਾ, ਦੱਸ ਦੂੰਗਾ ਮੈਂ।
ਨਹੀਂ, ਹੁਣ ਬਾਹਰ ਪਵਾ ਲਾ ਜਿੱਦਾਂ ਤੂੰ ਕਹਿੰਦਾ ਆ।
ਉਹੀ ਕਰਨ ਲੱਗੇ, ਬਾਹਰ ਤਾਂ ਹੈ ਹੀ ਪੁਆਇੰਟ ਥੋੜੇ, ਉੱਥੇ ਪੈਣੀਆਂ ਸੀ ਉਦਾਂ।
ਉਦਾਂ ਬਾਹਰ ਪੁਆਇੰਟ ਹੀ ਘੱਟ ਆ।
ਬਾਹਰ ਤਾਂ ਛੇ ਲਾਈਟਾਂ ਹੀ ਦੇਣੀਆਂ ਬਸ ਆ ਸੈਂਟਰ ਵਾਲੇ ਬਾਕਸ ਦੇ ਵਿੱਚ।
ਓਏ ਉਹ ਵੀ ਦੱਸਦੇ ਆ ਨੇ ਬੰਡਲ ਤਾਰਾਂ ਦਾ ਲਾ ਦੇਣਾ।
ਨਹੀਂ ਲਾਂਦਾ ਭਾਈ, ਜਾ ਇੱਥੇ ਲਿਆ।
ਉਹ ਚੜਮਕ ਉੱਪਰ ਤਾਰਾਂ ਪਾਉਣ ਵਾਲੇ, ਤੈਨੂੰ ਹੁਣ ਜਾਣ ਨਹੀਂ ਦੇਣਾ।
ਪਹਿਲਾਂ ਤਾਰਾਂ ਹੋਰ
ਇੰਨਾ ਦੱਸ ਦਿੱਤਾ ਪੁੱਤ, ਜਿੰਨਾ ਨਾ ਤੂੰ ਕੰਮ ਨੂੰ ਖੱਜਲ ਕੀਤਾ, ਨਾ ਤੂੰ ਪੰਚਾਇਤ ਮੇਰੇ ਤੇ ਕੀਤੀ ਪੈਸਿਆਂ ਤੋਂ ਹਨਾ ਦੁੱਖੋਂ, ਤਾਂ ਤੂੰ ਕਹਿ ਦੇ।
ਮੈਂ ਕੰਮ ਹੀ ਨਹੀਂ ਕਰਨਾ, ਪਹਿਲਾਂ ਪੈਸੇ ਦੇ ਫੇਰ ਕਰਨਾ। ਰੁਪਈਆ ਦਿੱਤਾ ਨਹੀਂ ਤਾਂ ਪਹਿਲਾਂ।
ਉਧਰ ਦੇਖੀ, ਉਧਰ ਦੇਖੀ।
ਨਹੀਂ, ਪਹਿਲਾਂ ਪੈਸੇ ਦੇ ਫੇਰ ਕੰਮ ਕਰਨਾ।
ਆਹ ਹਾਂ, ਲਵ ਫਾਈਟ ਓਏ।
ਲੈ ਲੈ ਲੈ, ਆਹ ਪੈਸਾ ਲਾ ਲਿਆ।
ਨਹੀਂ, ਪਹਿਲਾਂ ਪੈਸੇ ਦੇ ਫੇਰ ਕੰਮ ਕਰਨਾ।
ਹਾਂ।
ਇਹਨੂੰ ਝੂਟਾ ਦਵਾ ਕੇ ਦਿੱਤਾ।
ਪੈਸੇ ਦੋ ਪਹਿਲਾਂ।
ਮੇਰੀ ਗੱਲ ਸੁਣ ਲਾ, ਇੱਧਰ ਪੁੱਛ ਕੇ ਦੇਖ ਲਾ, 17 8 ਕੇਸ ਚੱਲਦੇ ਆ ਤੇ ਨੌਵੇਂ ਕੇਸ ਦੀ ਤਿਆਰੀ ਆ।
ਸਾਡੇ ਤੇ ਹੋਣਾ।
ਮੇਰਾ ਨਹੀਂ ਪੈਣਾ ਫੇਰ।
ਸਾਡੇ ਤੇ ਹੋਣਾ।
ਨੌਵਾਂ ਕੇਸ ਸਾਡੇ ਤੇ ਹੀ ਪੈਣਾ ਆ। ਮੇਰੀ ਗੱਲ ਸੁਣ ਲਾ।
ਤੁਹਾਡੇ ਵਾਲ ਮੈਂ ਫੜ ਲਵਾਂ ਜੀ, ਜੇ ਔਖੇ ਹੁੰਦੇ ਆ ਤੁਸੀਂ?
ਨਹੀਂ, ਜਾ ਨਹੀਂ ਮਾੜੇ ਆਪਣੇ ਵਾਲ ਤਾਂ ਖੋਲੋ ਗੁਰੂ ਸੇ।
ਨਹੀਂ।
ਓਏ। ਓਕੇ, ਵਾਲ ਜਿਹੜੇ ਜਾਨ ਐ ਕਰਦੇ ਮਾੜਾ ਜਿਹਾ।